ਦੇਖਿਆ ਨਹੀਂ
ਗੁਰਸਿੱਖ ਮਾਈ ਭਾਈ ਸੇਵਾਦਾਰ ਕਹਿਣ ਲੱਗੇ, ਮਹਾਰਾਜ ਜੀ।
ਤਿੰਨ ਚਾਰ ਹੀ ਹੁੰਦੇ ਨੇ ਮਿੱਤਰੋ ਇਹੋ ਜਿਹੇ ਦੋਸਤ, ਠੀਕ ਹੈ, ਪੁਰਾਣੇ ਆ ਪਾਪੜ ਪਾਏ ਨਾ ਜਵੰਦਾ, ਇਹਨਾਂ ਨਾਲ ਜ਼ਿੰਦਗੀ ਜਿਹੜੀ ਆਪਾਂ ਬਿਤਾਈ ਹੈ ਹਾਂ, ਠੀਕ ਹੈ।
ਯਾਦ ਹੀ ਰਹੂ।
ਨਾ ਲੋਕ ਭੁੱਲਣ ਨਾ ਅਸੀਂ ਭੁੱਲੀਏ।
ਹਾਂ।
ਪੁਰਾਣੇ ਯਾਰਾਂ ਤੋਂ ਹੀ ਬੰਦੇ ਦੀ ਪਤਾ ਲੱਗਦਾ ਵੀ ਕਿੰਨੇ ਕੁ ਪਾਣੀ ਚ ਹੈ, ਕਿੰਨਾ ਕੁ ਸਹੀ ਹੈ।
ਆਹ ਚੌਥਾ ਇੱਕ ਆ ਵੀ ਆ ਗਿਆ ਜੀ। ਹੋਰ ਜੀ ਬਾਈ ਜੀ?
ਵਧੀਆ ਜੀ।
ਵਧੀਆ। ਆ ਲੰਗਰ ਹਾਲ ਹੀ ਹੈ ਜੀ?
ਹਾਂਜੀ ਹਾਂਜੀ।
ਲੰਗਰ ਹਾਲ ਉੱਪਰ ਉਹ ਉੱਪਰ ਦਰਬਾਰ ਸਾਹਿਬ ਆ ਵੀਰੇ।
ਦਰਬਾਰ ਸਾਹਿਬ।
ਆ ਮਿਲ ਗਈ ਮਿੱਤਰੋ ਜਾਣਕਾਰੀ ਆਪਾਂ ਨੂੰ ਹਨਾ। ਸੁਰੱਖਿਆ ਸੀਨ, ਕੀ ਬਾਤ ਹੈ ਯਾਰ, ਇਹ ਕਲਰ ਤੋਂ ਕੁਝ ਜ਼ਿਆਦਾ ਹੀ ਜ਼ਬਰਦਸਤ ਕਲਰ ਹੋਤਾ ਹੈ।
ਜਾ ਤੂੰ ਡਿੱਗੀ ਖੋਲ ਭੱਜ ਕੇ ਯਾਰ।
ਮੈਂ ਆ ਪਾ ਦੇ ਪਸੇਰੀ ਵੀਰੇ। ਆ ਹੀ ਨੇ ਗੰਡੇ ਮਿੱਤਰੋ, ਉਹ ਤੱਕ ਇਹ ਆ ਬਰਨਾਲੇ ਦੀ ਸਬਜ਼ੀ ਮੰਡੀ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 345ਵਾਂ ਦਿਨ ਮਿੱਤਰੋ। ਆਹ ਚੱਕੋ ਕਣਕ ਆਪਣੀ, ਜਿਹੜਾ ਉਦੋਂ ਆਪਾਂ ਸਿੱਟਾ ਜਿਹਾ ਦੇ ਕੇ ਉਹ ਕਰਿਆ ਸੀ, ਨਹਿਲੀ ਜੀ ਨਾਲ ਕੁੱਟ ਕੱਢੇ ਸੀ, ਉਹ ਵੀ ਹਰੀ ਹੋ ਗਈ। ਬਾਅਦ ਚ ਸਿੱਟਾ ਵੀ ਦੇਤਾ ਸੀ, ਠੀਕ ਹੈ, ਉਹ ਵੀ ਹਰੀ ਹੋ ਗਈ ਸੀ। ਜਿੱਥੇ ਆਪਾਂ ਨੂੰ ਤੁਹਾਨੂੰ ਪਤਾ ਵੀ ਪਾਈਪ ਜੇ ਪਾਏ ਸੀ, ਆਹ ਘਰ ਆ ਜਾ ਪੈ ਗਿਆ ਸੀ, ਠੀਕ ਹੈ, ਇਹ ਵੀ ਤੁਹਾਨੂੰ ਉੱਤੇ ਦਿਖਾਇਆ ਸੀ। ਆਹ ਦੇਖੋ, ਆਹ ਟੁੱਟ ਵੀ ਗਿਆ ਸੀ ਮਗਰੋਂ, ਆਪਾਂ ਕਿਰਾਂ ਬੰਦ ਕਰਕੇ ਸੀ, ਮਗਰੋਂ ਵੀ ਟੁੱਟ ਗਿਆ ਸੀ, ਇਹਨਾਂ ਦੇ ਵਿਚਾਰਿਆਂ ਦੇ ਪੈ ਗਿਆ ਸੀ। ਇਹਨਾਂ ਤੋਂ ਵੀ ਆਪਾਂ ਮਾਫੀ ਮੰਗਦੇ ਹਾਂ, ਜਿਵੇਂ ਉਹ ਕਹਿੰਦੇ ਨਾ ਸੌਰੀ ਫੀਲ ਕਰਦੇ ਆ ਵੀ ਇਹਨਾਂ ਦੇ ਵੀ ਪੈ ਗਿਆ ਸੀ। ਇੱਥੋਂ ਟੁੱਟ ਗਿਆ ਯਾਰ ਬਾਅਦ ਚ, ਤਾਂ ਪੈ ਗਿਆ ਸੀ। ਬਾਕੀ ਇਹ ਆਇਆ ਮੈਂ ਤਾਂ ਇਹ ਦਿਖਾਉਣ ਆਇਆ ਸੀ ਤੁਹਾਨੂੰ ਵੀ ਹਰੀ ਪੂਰੀ ਓਕੇ ਰਿਪੋਰਟ ਹੋਈ ਹੈ। ਬੀ ਵੀ ਰੋਟੇ ਦਾ ਪੂਰਾ ਸੈੱਟ ਪਿਆ ਹੋਇਆ ਸੀ, ਠੀਕ ਹੈ। ਕਣਕ ਆਪਣੀ ਓਕੇ ਰਿਪੋਰਟ ਹੈ। ਹੁਣ ਦੱਸੋ ਰੇਹ ਲਾ ਦਈਏ ਚ ਦੁਬਾਰੇ ਕਿ ਖੜ ਕੇ ਲਾ ਦਈਏ? ਤਾਂ ਧੁੰਦ ਜਿਹੀ ਵੀ ਉਹ ਬਣਦੀ ਹੈ। ਦੇਖੋ ਉਧਰ ਸੂਰਜ ਚੜ੍ਹਦਾ, ਦੇਖੋ ਕਿਆ ਬਾਤ ਹੈ ਯਾਰ। ਆ ਕੀ ਬਣਦੀ ਹੈ ਤਾਰ ਜੀ, ਹੁਣ ਉਹ ਥੱਲੇ ਨੂੰ ਬਣ ਗਈ। ਹੁਣ ਜਦੋਂ ਐਂ ਜੂਹੂੰ ਕਰਦੇ ਆ ਘੜੀ ਵਾਂਗੂ ਤਾਂ ਨੂੰ ਬਣਦੀ ਹੈ। ਆ ਦੇ ਹੁਣ ਥੱਲੇ ਨੂੰ ਆਏ, ਕਿਆ ਬਾਤ ਹੈ ਯਾਰ, ਬਣਦੀ ਹੈ ਗੱਲ।
ਉਸ ਤੋਂ ਬਾਅਦ ਆ ਗਏ ਸੀ ਮਿੱਤਰੋ ਆਪਾਂ ਗੋਗੀ ਕੇ ਭੋਗ ਤੇ, ਪਾਠ ਦਾ ਭੋਗ ਸੀ।
ਮਹਾਰਾਜ ਜੀ, ਹੁਣ ਤੇ ਉਹਦਾ ਸਰੀਰ ਬਲ ਹੋ ਗਿਆ ਕਿਉਂਕਿ
ਮੱਥਾ ਟੇਕਣ ਤੋਂ ਬਾਅਦ ਮਿੱਤਰੋ ਆ ਗਏ ਸੀ ਆਪਾਂ ਖਾਣਾ ਖਾਣ। ਫਿਰ ਇੱਥੇ ਆਪਣੀ ਮੁਲਾਕਾਤ ਹੋਈ ਗੋਗੀ ਮਾਨ ਨਾਲ।
ਮਾਨ ਸਾਹਿਬ ਲਓ ਤੁਸੀਂ ਵੀ। ਫਿਰ ਲੱਗ ਗਿਆ ਸੀ ਮਿੱਤਰੋ ਰੋਟੀ ਖਾਣ, ਪਹਿਲਾਂ ਮਠਿਆਈ ਮਠੂਈ ਖਾ ਲਈ, ਪੂਰੀ ਰੌਣਕ। ਆਏ ਸੀ ਮਿੱਤਰੋ ਗੋਗੀ ਮਿਸਤਰੀ ਕੇ ਭੋਗ ਤੇ, ਇੱਥੇ ਆਪਣਾ ਯਾਰ ਮਿਲ ਗਿਆ ਸੇਵਕ, ਬਹੁਤ ਟਾਈਮ ਬਾਅਦ। ਹਾਂਜੀ ਸੇਵਕ ਜੀ।
ਵਧੀਆ ਬਾਈ, ਹੋਰ ਸੁਣਾ? ਹੋਰ
ਵਧੀਆ ਵਧੀਆ, ਜਮਾ ਚੜ੍ਹਦੀ ਕਲਾ ਸੇਵਕ ਜੀ, ਪੂਰੀ ਓਕੇ ਰਿਪੋਰਟ ਆ। ਤੂੰ ਦੱਸ?
ਵਧੀਆ, ਚੜ੍ਹਦੀ ਕਲਾ।
ਹੋਰ ਆਪਣੇ ਦਰਸ਼ਕਾਂ ਨੂੰ ਕੋਈ ਸੁਨੇਹਾ?
ਬਸ ਲੋਟ ਆ, ਵਧੀਆ।
ਮਿਲ ਵਰਤਨ ਰੱਖੋ ਯਾਰ, ਆਪਸ ਵਿੱਚ ਮੋਹ ਪਿਆਰ ਰੱਖੋ ਬਈ, ਇੱਥੇ ਕੁਛ ਨਹੀਂ, ਠੀਕ ਆ।
ਅਗਲਾ ਅੱਜ ਸੰਸਕਾਰ ਤੇ ਜਾਣਾ ਬਾਈ ਮੱਖਣ ਦੇ ਉੱਧਰ।
ਹਾਂ, ਸਾਡੇ ਰੋਡ ਤੋਂ ਬਈ, ਇਹ ਤੋਂ ਬਾਅਦ ਹੁਣ ਭੋਗ ਤੋਂ ਬਾਅਦ ਸੰਸਕਾਰ
ਤੋਂ ਬਾਅਦ ਉੱਧਰ ਜਾਣਾ ਗਾ। ਹੋਰ ਬਾਈ।
ਤੇ ਆਏ ਆ ਬਾਈ ਯਾਰ ਵੀ ਠੀਕ ਆ, ਇਹੀ ਆ ਯਾਰ, ਕੁਛ ਨਹੀਂ ਰਹਿਣਾ ਹੈ ਬਾਈ, ਜਿਹੜੀ ਗੱਲ ਆ।
ਹਾਂ, ਇੱਥੇ ਕੁਛ ਨਹੀਂ ਯਾਰ। ਹਾਂ, ਇੱਥੇ ਹੱਸ ਖੇਡ ਲਓ, ਕੁਛ ਨਹੀਂ ਇੱਥੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭੋਗ ਤੋਂ ਬਾਅਦ ਆ ਗਏ ਸੀ ਆਪਾਂ ਸੰਸਕਾਰ ਤੋਂ। ਸੰਸਕਾਰ ਤੋਂ ਆ ਗਏ ਸੀ ਮਿੱਤਰੋ ਘਰੇ। ਘਰੇ ਫਿਰ ਤੁਹਾਨੂੰ ਪਤਾ ਹੀ ਆਪਣੇ ਰੰਗ ਵਾਲਾ ਕੰਮ ਚੱਲੀ ਜਾਂਦਾ।
ਨਾਲੇ ਮੁਸ਼ਕਲ ਹੀ ਉਹਨੂੰ ਗਏ, ਮੁਸ਼ਕਲ ਹੈ। ਉਹ ਯਾਰ ਤਾਰ ਡਿੱਗ ਪਈ ਕੱਲ, ਉਹਨੇ ਖਰਾਬ ਕਰੀ ਹੈ। ਮੇਰਾ ਤਾਂ ਗੀਜ਼ਰ ਸਾਰਾ ਕੁਝ ਹੀ ਖਰਾਬ ਕਰਤਾ। ऐसी बात है यार, आज तो चल रहा है काम रंग का, तीन बंदा आया है, पूरा दबा दब काम चल रहा है। ठेकेदार देखो अब 12 बजने को है, अब पत्ती चक्की है ठेकेदार ने। उस टाइम का ठेकेदार बेला गले मार रहा है। <laughs> हुण देखो जब सच बोल दिया तो ठेकेदार कह रहा है ऐसे भी वीडियो बनाओगे, अब बनानी पड़ेगी भैया। इधर ये बंदे अच्छा काम करते हैं यार, क्या बात है। ये कहना पौड़ी भी छोड़ दो, कहना मेरी जिम्मेवारी है, अगर कुछ भी हुआ कहना मैं अपनी दवाई खुद लूंगा। ठेकेदार। ਫਿਰ ਆਪਾਂ ਕਰਕੇ ਬੈਟਰੀਆਂ ਬੂਟਰੀਆਂ ਦਾ ਕੰਮ ਹੈਗਾ ਸੀ ਜਿਹੜਾ, ਲਾਈਟ ਜੀ ਖਰਾਬ ਸੀ, ਉਹ ਠੀਕ ਹੋਈ ਹੈ। ਕੁਛ ਗੀਜ਼ਰ ਗੁੱਜਰ ਜਿਹਾ ਮੱਚਿਆ ਹੋਇਆ ਸੀ, ਉਹਦੀਆਂ ਕੰਪਲੇਨਾਂ ਕੰਪਲੂਨਾਂ ਜਿਹੀਆਂ ਪਾਈਆਂ ਨੇ। ਹੁਣ ਚੱਲਿਆ ਭੋਗ ਤੇ ਕੈਂਡੀ ਕੇ ਵੀ ਅੱਜ ਭੋਗ ਸੀ, ਪਾਪੜ ਨੂੰ ਕਿਹਾ ਹੋਇਆ, ਉਹਨੂੰ ਚੱਕਦੇ ਹਾਂ ਘਰੋਂ। ਫਿਰ ਚੱਕ ਲਿਆ ਸੀ ਮਿੱਤਰੋ ਪਾਪੜ ਨੂੰ ਵੀ।
ਅੱਖਾਂ ਦੇ ਸੋਚਾ ਘਟ ਗਿਆ ਨਾ, ਦੇਖ ਲਾ ਨੂੰ।
ਹਾਂ ਹਾਂ,
ਦੇਖੀ ਤੂੰ ਰੰਗ ਹਜੇ ਲਾਲ ਹੁਣ।
ਅਸੀਂ ਜਾ ਕੇ ਆਉਣਾ ਮਿੱਤਰੋ ਅੱਜ ਕੈਂਡੀ ਕੇ ਭੋਗ ਤੇ।
ਯਾਰ, ਅੱਜ ਤੋਂ ਹਫ਼ਤੇ ਨੂੰ ਦੇਖੀ ਸਾਰੀ ਪੂਰੀ।
ਮਿੱਤਰੋ ਕੈਂਡੀ ਕੇ ਭੋਗ ਤੇ ਫਿਰ ਇੱਧਰ ਖੜਦੀਆਂ ਨੇ ਗੱਡੀਆਂ। ਆ ਵੀ ਮਿੱਤਰੋ ਆਪਣੇ ਯਾਰ ਦੇ ਕੈਂਡੀ ਦੇ ਉਹ ਸੀ ਕਹਿ ਆਪਣੇ ਯਾਰ ਕੈਂਡੀ ਦੇ ਤਾਏ ਦਾ ਭੋਗ ਸੀ ਮਿੱਤਰੋ, ਉੱਤੇ ਇਕੱਠੇ ਹੋਏ ਯਾਰ ਦੋਸਤ ਆਪਣੇ ਸਾਰੇ ਭਾਈ ਨੇ ਵਰਗੇ, ਬਹੁਤ ਟਾਈਮ ਬਾਅਦ ਮਿਲੇ।
ਹਾਂ
ਹੋਰ ਜੀ ਭਾਈ ਨਾ ਜੀ।
ਹਾਂ, ਬਸ ਉਹ ਟੂਰ ਲਾ ਕੇ ਆਇਆ ਜਾਪਾਨ ਦਾ, ਜਾਪਾਨ ਤੋਂ ਆਇਆ ਟੂਰ ਲਾ ਕੇ, ਬਹੁਤ ਟਾਈਮ ਤੋਂ ਸਾਰਾ।
ਹੈਂ ਹਾਂ, ਆ ਜਵੰਦਾ ਜੀ ਦੱਸ ਰਹੇ ਨੇ ਵੀ ਇਧਰੋਂ ਘੁੰਮ, ਇਧਰੋਂ ਵਧੀਆ ਆਊ। ਆ ਆਪਣੇ ਕੈਂਡੀ ਜੀ, ਕੈਂਡੀ ਹੁਣ ਕਿਵੇਂ ਸਿਹਤ ਲੋਟ ਆ?
ਹੁਣ ਠੀਕ ਆ ਬਾਈ। ਨਾਲੇ ਭੈਣ ਚੋ।
ਪਾਪੜ ਕਹਿੰਦਾ ਮੈਂ ਰੋਟੀ ਖਾਊਂ, ਮੈਂ ਕਿਹਾ ਮੈਂ ਰੋਟੀ ਨਹੀਂ ਖਾਂਦਾ, ਮੈਂ ਖਾਊਂ ਚੌਲ। ਤੁਸੀਂ ਤਾਂ ਹਾਂ ਜਮਾ ਗਰਮ ਲਿਆ ਬਾਈ ਜਵੰਦਾ ਕਢਾ ਕੇ ਯਾਰ ਜਲੇਬੀਆਂ, ਕਹਿੰਦਾ ਜਮਾ ਉੱਥੋਂ ਲਿਆਇਆ ਕੜਾਹੀ ਕੋਲੋਂ ਜਮਾ।
ਭਾਈ। ਹਾਂ ਬਾਈ, ਅੰਦਰੋਂ
ਜਲੇਬੀ ਵੀ ਖਾਵਾਂਗੇ ਮਿੱਤਰੋ, ਜਮਾ ਗਰਮ ਗਰਮ
ਉਹਨਾਂ ਦੀ ਵੀ ਬਣਾ ਲਿਆਵਾਂਗੇ ਆਪਾਂ ਕੜਾਹੀ ਕੋਲੇ ਅੰਦਰ ਜਾ ਕੇ ਵੀ ਕਿਹੜਾ ਹਲਵਾਈ ਹੈ।
ਪੂਰੀ ਐ ਚੱਲਦੀ ਆ ਭਾ। ਜਵੰਦਾ ਹੀ ਆ ਜੀ ਇੱਥੇ ਪੂਰੀ ਸੇਵਾ ਕਰਾਉਂਦਾ। ਕਿੰਨੇ ਦਿਨ ਹੋ ਗਏ? ਪਰਸੋਂ ਦਾ ਸੌਦਾ ਪੱਤਾ।
ਹਾਂ ਹਾਂ,
ਹਾਂ ਵੀ ਮਿੱਤਰੋ, ਤੁਹਾਨੂੰ ਦੱਸਿਆ ਉੱਥੇ ਪਹਿਲਾਂ ਲੰਗਰ 'ਚ ਚੱਲ ਐਂ ਜੇ ਲੱਗਦਾ ਸੀ, ਤਾਂ ਕਰਕੇ ਅਸੀਂ ਆਖਿਆ ਵੀ ਚੱਲ ਬਾਹਰੇ ਆ ਕੇ ਹਨਾ ਅਗਲਾ
ਕੀ ਹਾਲ ਆ ਯਾਰ? ਉਹ ਹੋਰ ਅੰਦਰ ਗਰਮੀ ਦੀ ਬਾਹਲੀ ਪੜਦਾ ਜੀ ਸੀ
ਨਾ ਉਹ ਦੇਖਣ ਵਾਲੇ ਵੀ ਕਹਿ ਦਿੰਦੇ ਨੇ ਵੀ ਅੰਦਰ ਹੀ ਐਂ ਲੱਗੇ ਪਏ ਨੇ ਹਨਾ।
ਵੀ ਬੁਰਾ ਜਿਹਾ ਲੱਗਦਾ ਵੀ ਮੋਬਾਈਲ ਹਨਾ ਵੀ ਮਰਗ ਦਾ ਉਹ ਆ।
ਹਾਂ ਵੀ ਉਹ ਬਹੁਤ ਤਾਂ ਕੀ ਮਰਨਾ ਤਾਂ ਸੱਚ ਆ ਯਾਰ, ਮੌਤ ਤਾਂ ਮੈਂ ਕਹਿਣਾ ਵੀ ਵੱਧ ਵੀ ਚਾਹੀਦਾ ਆ। ਜ਼ਿੰਦਗੀ ਜਿਹੜੀ ਆਪਾਂ ਇਹ ਆਉਣੀ ਆ, ਇਹ ਹਰੇਕ ਨੂੰ ਆਉਣੀ ਆ ਯਾਰ, ਇਹ ਕਦੋਂ ਝੂਠਾ ਤਾਂ ਹੀ ਤਾਂ ਕਹਿੰਦੇ ਨੇ ਮੌਤ ਸੱਚ ਆ।
ਮੌਤ ਤਾਂ ਟੱਲ ਹੈ, ਮੌਤ ਤਾਂ ਟੱਲ ਹੈ ਪ੍ਰੀਤ। ਤੁਹਾਡੇ ਖੇਤਾਂ ਚੋਂ ਕੌਣ ਮਰ ਗਿਆ? ਤੂੰ ਕਹਿੰਦਾ ਇੱਕ ਉਧਰ ਵੀ।
ਸਾਡੇ ਅੱਜ ਉਹਦੇ ਵੀ ਸੰਸਕਾਰ ਤੇ ਜਾ ਕੇ ਮੈਂ ਮੱਖਣ ਮੱਖਣ ਦੀ ਬੰਦਾ।
ਅੱਛਾ ਅੱਛਾ।
ਬਾਕੀ ਆਇਆ ਜੀ ਹਾਂ।
ਦਰਸ਼ਕੋ, ਆਇਆ ਆਪਣਾ।
ਬਾਬਾ ਇੱਥੇ ਬਣਾ ਲੀਆਂ ਦੇ ਖੜੇ ਅਸੀਂ।
ਹਾਂਜੀ, ਇਹ ਨੇ ਜੀ ਆਪਣੇ ਜੁੰਡੀ, ਜਿਹੜੇ ਕਹਿੰਦੇ ਹੁੰਦੇ ਨੇ ਵੀ ਜੁੰਡੀ ਦੇ ਯਾਰ, ਜਿਹੜੇ ਜ਼ਿੰਦਗੀ ਤਿੰਨ ਚਾਰ ਹੀ ਹੁੰਦੇ ਨੇ ਮਿੱਤਰੋ ਇਹੋ ਜਿਹੇ ਦੋਸਤ, ਠੀਕ ਹੈ।
ਹਾਂਜੀ ਹਾਂ, ਠੀਕ ਹੋ ਜੀ? ਹਾਂ ਹਾਂ,
ਪੁਰਾਣੇ ਆ ਪਾਪੜ ਪਾਏ ਨਾ ਜਵੰਦਾ, ਇਹਨਾਂ ਨਾਲ ਜ਼ਿੰਦਗੀ ਜਿਹੜੀ ਆਪਾਂ ਬਿਤਾਈ ਹੈ।
ਯਾਦ ਹੀ ਰਹੂ,
ਹਾਂ ਠੀਕ ਹੈ,
ਨਾਲੇ ਨਾ ਲੋਕ ਭੁੱਲਣ ਨਾ ਅਸੀਂ ਭੁੱਲੀਏ
ਹਾਂ
ਚਾਹੇ ਬੁੜੇ ਹੋ ਜਾਈਏ।
ਨਾ।
ਠੀਕ ਹੈ ਬਈ।
ਬੁੜੇ ਤਾਂ ਹੋ ਹੀ ਗਏ।
ਆਏ ਆ ਵੀ ਉਹ ਟਾਈਮ ਯਾਰ, ਉਹ ਟਾਈਮ ਵੀ ਕਿਆ ਬਾਤ ਹੀ ਹੁੰਦਾ ਹਨਾ, ਯਾਰ ਦੋਸਤ ਜਿਵੇਂ ਆਪਾਂ ਕਹਿੰਦੇ ਹਨਾ।
ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਆ ਵੀ ਨਹੀਂ ਰਹਿਣੇ ਪ੍ਰੀਤਿਆ, ਕਿ
ਦਿਨ
ਹਾਂ ਫਿਰ
ਨਹੀਂ?
ਸਾਰੀ ਵਧੀਆ ਨੇ, ਜਦੋਂ ਯਾਰ ਮਿਲ ਜਾਣ ਦਿਨ ਵਧੀਆ ਹੁੰਦੇ ਨੇ।
ਹਾਂ
ਹੋਰ
ਹੈ ਆ
ਉਹੀ ਚਾਅ ਚੜ ਜਾਂਦਾ ਯਾਰ ਪੁਰਾਣੇ, ਤਾਂ ਤਾਂ ਉੱਥੇ ਅੰਦਰ ਵੀ ਲੰਗਰ ਚ ਹਾਸੀ ਨਿਕਲਦੀ ਸੀ। ਮੈਂ ਕਿਹਾ ਅਗਲਾ ਕਹੂਗਾ ਇਹ ਭੋਗ ਤੇ ਨੇ, ਅਗਲਾ ਕਹੂਗਾ ਇਹ ਭੋਗ ਤੇ ਨੇ, ਦੰਦ ਕੱਢੀ ਜਾਂਦੇ ਨੇ।
ਹੁਣ ਕੰਮ ਤੇ ਚੱਲਿਆ ਕਰਾਂਗੇ ਹੁਣ। ਹੋਰ
ਆ ਉਹ ਇਕੱਠੇ ਚੱਲਿਆ ਕਰਾਂਗੇ।
ਹੈਂ ਠੀਕ ਹੈ,
ਹਾਂ
ਕੰਮ ਤੇ ਲਵਾ ਸਾਨੂੰ, ਵੀਡੀਓ 'ਚ ਬੋਲਣਾ ਪਿਆ।
ਯਾਰਾਂ ਨੂੰ ਦੇਖ ਕੇ ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ, ਤਿੰਨ ਚਾਰ ਬਾਈ ਹੁੰਦੇ ਨੇ ਬਸ ਉਹੀ ਨੇ ਆਪਣੇ,
ਕੰਮ ਦੀ ਜ਼ਰੂਰਤ ਆ ਯਾਰ ਸਾਨੂੰ,
ਹਾਂ,
ਠੀਕ ਹੈ।
ਕੰਮ ਦੀ ਜ਼ਰੂਰਤ ਆ ਸਾਨੂੰ।
ਪਕਾਈ ਕਿਉਂ ਮਰੀ ਜਾਂਦੇ ਯਾਰ,
ਕੰਮ ਦੀ ਜ਼ਰੂਰਤ ਹੈ, ਕੰਮ
ਹੋਰ
ਮੈਂ ਲਾਪੜਾ ਮਾਰੂ ਪੁੱਠੇ ਹੱਥ ਦਾ
ਵੀ ਮਿਲ ਜੂ, ਸਭ ਕੁਝ ਮਿਲ ਜੂ ਯਾਰ।
ਤਾਈਓ ਤਾਂ ਮਿਲਦਾ ਨਹੀਂ, ਅਗਲੇ ਨੇ ਆ ਵੀਡੀਓ ਦੇਖ ਲਈ ਲਾਪੜੇ ਵਾਲੀ।
ਭਾਜਨੇ ਨੂੰ ਦਵਾਓ, ਇਹਨੂੰ ਬਾਹਲਾ ਜ਼ਰੂਰੀ ਹੈ, ਇਹ
ਕਿਹਨੂੰ
ਹੈ ਕਾਹਦੇ
ਬਹੁਤ ਤੰਗ ਹੈ ਕੰਮ ਕਿਹਨੂੰ। ਇਹਨੂੰ ਤਾਂ ਮੈਨੇਜਰ ਮਨੂਜਰ ਲਵਾਉਣੇ ਆ ਕਿਤੇ ਭਾਜਨ ਨੂੰ ਤਾਂ।
ਉਹ
ਤੈਨੂੰ ਵੀ ਲਵਾ ਦਿੰਨੇ ਆ।
ਉਹ ਘੁੰਮਣ ਵਾਲੀ ਕੁਰਸੀ ਨੀ ਹੁੰਦੀ, ਉਹ ਤੇ ਬਿਠਾਉਣਾ ਇਹਨੂੰ।
ਲਵਾ ਦਿਆਂਗੇ ਉਹੀ ਮੈਨੇਜਰ। ਹਾਂ ਹੈ
ਇਹਨੂੰ ਲਾ ਗਿਆ ਇਹਨੂੰ ਕੁਛ।
ਆਏ ਆ ਵੀਰੇ, ਜ਼ਿੰਦਗੀ ਦਾ ਬਹੁਤ ਵਕਤ ਅਸੀਂ ਹਨਾ ਇਕੱਠੇ ਹੀ ਨਾ ਰਹੇ।
ਹੱਸ ਖੇਡ ਕੇ ਨਜ਼ਾਰਾ ਲੈ ਲਿਆ ਹੁਣ।
ਜਿਵੇਂ ਉਹ ਕਹਿੰਦਾ ਹੁੰਦਾ, ਕਹਿੰਦਾ ਬੰਦੇ ਦਾ ਐਂ ਦੇਖਿਆ ਜਾਂਦਾ ਵੀ ਯਾਰ ਦੋਸਤ ਕਿੰਨੇ ਪੁਰਾਣੇ ਨੇ, ਕਹਿੰਦਾ ਉਹ ਤੋਂ ਬੰਦੇ ਦਾ ਸੁਭਾਅ ਦਾ ਪਤਾ ਲੱਗਦਾ
ਹਾਂ, ਬੰਦੇ ਦਾ
ਯਾਰ ਦੋਸਤ ਉਹ ਹੁੰਦਾ ਯਾਰ ਜਿਹੜਾ ਔਖੇ ਵੇਲੇ ਵੀ ਚੰਗੀ ਰਾਏ ਦੇਵੇ, ਕਿ ਨਹੀਂ ਪ੍ਰੀਤ?
ਵੀ ਬੰਦਾ ਠੀਕ ਆ। ਇਹ ਆਪਣੇ ਬਾਈ ਯਾਰ ਦੋਸਤ ਉਹੀ ਨੇ।
ਬੰਦੇ ਦਾ ਬਾਈ ਪਤੀ ਉਦੋਂ ਲੱਗਦਾ ਜਦੋਂ, ਹਾਂ,
ਮਾੜੇ ਵੇਲਾ ਜਦੋਂ ਮਾੜਾ ਵਕਤ ਆਉਂਦਾ ਉਦੋਂ ਪਤਾ ਲੱਗਦਾ ਵੀ ਕਿਹੜਾ ਯਾਰ ਹੈ ਕਿਹੜਾ ਨਹੀਂ, ਕਿ ਨਹੀਂ
ਜਦੋਂ ਬਾਂਹ ਪਈ ਹੁੰਦੀ ਆ।
ਜਦੋਂ ਮਾੜੇ ਟਾਈਮ 'ਚ ਤੇ ਜਦੋਂ ਜੇਬ 'ਚ ਪੈਸੇ ਮੁੱਕੇ ਹੋਣ
ਪ੍ਰੀਤ?
ਹਾਂ
ਹਾਂ,
ਹੈ, ਫੇਰ ਪਤਾ ਲੱਗਦਾ ਵੀ ਕੌਣ ਯਾਰ ਹੈ।
ਹਾਂ
ਉਹ ਆ ਗਿਆ ਕੈਂਡੀ।
ਨਹੀਂ ਵੀ ਆਪਣੇ ਯਾਰ ਯਾਰ ਵੀ ਉਹੀ ਨੇ, ਜਿਵੇਂ ਮੈਂ ਕਹਿੰਦਾ ਹੁੰਦਾ ਭਾਈ ਨੇ ਪਹਿਲਾਂ ਦੀ ਹਨਾ
ਹਾਂ,
ਆ ਜਾ ਕਹਿੰਦੀ,
ਵਰਤ ਵਰਤੇਵਾ ਵੀ ਉਵੇਂ, ਜਿਵੇਂ ਕਹਿੰਦਾ ਚਾਉ ਵੀ ਉਵੇਂ ਚੜਦਾ।
ਪੁਰਾਣੇ ਯਾਰਾਂ ਤੋਂ ਹੀ ਬੰਦੇ ਦੀ ਪਤਾ ਲੱਗਦਾ ਵੀ ਕਿੰਨੇ ਕੁ ਪਾਣੀ 'ਚ ਹੈ, ਕਿੰਨਾ ਕੁ ਸਹੀ ਹੈ,
ਆ ਜਾ ਕਹਿੰਦੀ, ਬੋਲ ਕਹਿੰਦੀ ਓਏ,
ਆ
ਹਨਾ।
ਦੱਸ ਕੋਈ ਵਿਚਾਰ ਗੱਲ ਕਰ,
ਚੌਥਾ ਇੱਕ ਆ ਵੀ ਆ ਗਿਆ ਜੀ, ਇਹਦੇ ਨਾਲ ਵੀ ਬਹੁਤ, ਜਿਵੇਂ ਉਹਦੇ ਵੀਡੀਓ 'ਚ ਵੀ ਮੈਂ ਪੁਰਾਣੀਆਂ ਫੋਟੋਆਂ ਵੀ ਲਾਈਆਂ ਸੀ ਮੈਂ, ਉਹ ਵੀ ਪੁਰਾਣੀ ਨੇ ਯਾਰ ਵੀ ਯਾਰ।
ਇਹ ਵੀ ਬਹੁਤ ਇਹ ਬਈ ਇਹ ਬਈ ਬਸ ਇਹ ਬੈਲੀ ਰਿਹਾ ਜੀ ਬਹੁਤ, ਹੁਣ ਵੀ ਹੈ ਜੀ, ਪਰ ਹਾਂ ਇਹ ਚਿੱਟੀ ਦੁਨੀਆ ਦਾ ਜੀ ਹੈ।
ਨਾ ਜੀ, ਕਾਲੀ ਦੁਨੀਆ ਦਾ ਪ੍ਰਧਾਨ ਆ ਸੇ ਬੰਤ ਕਾਲੀ ਨੂੰ। ਇਹ ਕਦਾ ਕਾਲੇ ਨਾਲ ਰਹਿੰਦਾ ਰਿਹਾ ਭੈਣ ਚੋ, ਪਤਾ ਨਹੀਂ ਇਹਨੇ ਤੇ ਕਿੰਨੇ ਕੁ ਮਰਡਰ ਕਰਦੇ।
ਬਾਈ ਕੈਂਡੀ ਬਾਈ ਬਾਈ ਇਹ ਵੀ ਸਲੂਟ ਮਾਰਦੀ ਅੱਧੀ ਦੁਨੀਆ ਇਹਨੂੰ ਵੀ
ਕੈਂਡੀ ਬੌਸ
ਕਿਹਦੇ ਓਏ
ਕੈਂਡੀ ਡਾਊਨ।
ਆਹ ਦੇ ਕੈਂਡੀ।
ਥੱਲੇ
ਮਿੱਤਰੋ ਗੁਰਦੁਆਰੇ ਦੀ ਸਾਡੇ ਰਾਮਸਰ ਜਿਹੜਾ ਨਵਾਂ ਬਣ ਰਿਹਾ ਉਹਦੀ ਇਮਾਰਤ ਆ, ਇਹ ਵੀ ਦਿਖਾਉਣੇ ਆ ਤੁਹਾਨੂੰ।
ਹਾਂ ਹੁਣ ਉਹ ਦੁਬਾਰੇ ਕਹਿੰਦਾ
ਆਹ ਬਾਬਾ ਬਹੁਤ ਸੇਵਾ ਕਰਦਾ ਮਿੱਤਰੋ, ਇਹ ਸਾਡੇ ਕਿਤੇ ਮਰਜੀ ਜੱਗ ਹੋਵੇ, ਕੋਈ ਮਰਜੀ ਹੋਵੇ, ਉੱਥੇ ਸੇਵਾ, ਫੱਕਰ ਬੰਦਾ ਜਮਾ, ਇਹ ਸਬਰ ਸੰਤੋਖੀ ਬੰਦੇ ਨੇ ਬਾਈ, ਜਿਹੜੀ ਗੱਲ ਆ ਹਨਾ, ਪਰਮਾਤਮਾ ਸਬਰ ਯਾਰ ਬੰਦੇ ਕਿਉਂ ਕਹਿੰਦਾ ਮੇਰੀ ਮਰਜ਼ੀ ਆ।
ਬਾਪੂ ਕਾਇਮ ਆ, ਲੋਟ ਹੈ, ਕਾਇਮ ਆ, ਇਹ ਤਾਂ ਕਾਇਮ ਨੇ। ਚਾਹ ਚੂ ਲਿਆ ਕੇ ਦੇਵਾਂ, ਜਲੇਬੀ ਜਲੂਬੀ ਓਕੇ ਲਿਆ ਕੇ ਦੇਵਾਂ ਅੰਦਰੋਂ। ਮੈਂ ਬਾਪੂ ਨੂੰ ਜਲੇਬੀਆਂ ਲਿਆ ਦਾਂ ਯਾਰ ਉਹ ਵਿਚਾਰਾ।
ਲਿਆ ਦੇ, ਲਿਆ ਦੇ, ਖਵਾ ਯਾਰ, ਇਹਦਾ ਪੁੰਨ ਤਾਂ ਇਦੂ ਵੱਡਾ ਪੁੰਨ ਕੀ ਹੈ ਬੰਦੇ। ਆਹ ਅਸੀਂ ਮਿੱਤਰੋ ਇਮਾਰਤ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਵੀ ਕਿਵੇਂ ਆ ਗੁਰਦੁਆਰਾ।
ਰਾਮਸਰ ਦੀ ਇਮਾਰਤ, ਜਿਹੜਾ ਨਵਾਂ GuruGhar ਬਣ ਰਿਹਾ।
ਆ ਬਾਬੇ ਦੀ ਬਹੁਤ ਮਿਹਨਤ ਲੱਗੇ ਬਾਈ, ਇੰਨੀ ਮਿਹਨਤ ਆ ਬਾਬੇ ਦੀ। ਆਹ ਰੂੜੀ ਸਾਰੀ ਇਹਦੀ ਕੁੱਟੀ ਹੋਈ ਹੈ।
ਮੈਂ ਦੱਸ ਕੇ ਹਟਿਆ ਪਹਿਲਾਂ, ਮੈਂ ਕਿਹਾ ਇਹ ਕਿਤੇ ਵੀ ਭਾਈ ਨੇ ਊਂ ਵੀ ਜੱਗ ਹੋਵੇ ਸਾਡੇ, ਮੇਵਾ ਬਾਬਾ ਸਾਡੇ ਕਿਤੇ ਮਰਜ਼ੀ ਸਮਾਧ ਤੇ ਹੋਵੇ, ਅੰਮਾ ਦੇ ਸਮਾਧ ਹੋਵੇ, ਕਿਤੇ ਮਰਜ਼ੀ ਉੱਥੇ ਪੂਰੀ ਸੇਵਾ ਬਾਈ।
5 ਵਜੇ ਇਹ ਸਮਾਧ ਤੇ ਜਾਊ।
ਹਾਂ।
ਸਾਰੀ ਸਫਾ ਪੂਰੀ ਸਾਫ਼ ਕਰਕੇ ਫੇਰ ਆਊ।
ਹਾਂ।
ਆਹ ਦੇਖ, ਸਾਰੀ ਕਹਿ ਦੇਣ ਦੀ ਗੱਲ ਆ।
ਆਹ ਰੂੜੀ ਮਿੱਤਰੋ ਸਾਰੀ ਇਹ ਬਾਬੇ ਦੀ ਕੁੱਟੀ। ਹਾਂ, ਇਹ ਦਿੰਦੇ ਆ ਵੀਰੇ ਜਾਣਕਾਰੀ ਜੀ, ਨਾਲੇ ਨਿਰਸਵਾਰਥ ਆ ਸੇਵਾ ਤਾਂ ਉਹੀ ਹੈ ਜਿਹੜੀ ਬਿਨ ਸਵਾਰਥ, ਇਹਦੀ ਕੋਈ ਮੰਗ ਨਹੀਂ, ਕੁਛ ਨਹੀਂ। ਆ ਜਲੇਬੀਆਂ ਕਹਤਾ ਹੁਣ, ਕਹਿੰਦਾ ਹੁਣ ਜਮੰਦੇ ਨੇ ਕਹਿੰਦਾ ਬਾਬਾ ਜਲੇਬੀਆਂ, ਉਹ ਕਹਿੰਦਾ ਖਾ ਲਾਂਗੇ, ਉਹ ਮੈਂ ਕਿਹਾ ਲਿਆ ਕੇ ਦੇ, ਏਦੂੰ ਵੱਡੀ ਸੇਵਾ ਕੀ ਆ।
ਹਾਂ।
ਆਏ ਆ ਬਾਈ, ਆ ਜਾਓ ਇਮਾਰਤ ਦਿਖਾਈਏ। ਆਏ ਆ ਮਿੱਤਰੋ, ਦੇਖੋ ਆ ਵੀ ਦਰਬਾਰ ਸਾਹਿਬ ਵੀ ਬਣਿਆ ਹੋਇਆ।
ਬਹੁਤ ਵੱਡਾ ਬਣਾਇਆ ਨਾ।
ਪੂਰਾ, ਕਿਆ ਬਾਤ ਹੀ ਹੈ।
ਇਹ ਉਦੋਂ ਦਾ ਬਣਦਾ ਯਾਰ, ਕਦੋਂ ਕਿੰਨਾ ਚਿਰ ਹੋ ਗਿਆ ਦਿੱਲੀ ਵਾਲੇ ਬਣਾ ਕੇ ਗਏ ਨੇ ਜੀ।
ਹਾਂ, ਬਹੁਤ ਸਾਲ ਹੋ ਗਏ ਵੀਰੇ, ਉਦੋਂ ਦਾ ਚੱਲੀ ਜਾਂਦਾ ਹੈ।
ਹਾਂ, ਹੁਣ ਦੇਖ।
ਹਾਂ, ਦੇਖ ਤਾਹਾਂ ਵੀ ਐਂ ਲਾਉਂਦੇ ਨੇ ਹੁਣ।
ਪੂਰਾ ਤਕੜਾ ਕੰਮ ਕਰਿਆ ਹੋਇਆ।
ਹਾਂ, ਕਿਆ ਬਾਤ ਹੀ ਹੈ ਮਿੱਤਰੋ, ਏਰੀਏ 'ਚ ਵੀ ਬਹੁਤ ਜੈ ਆਏ ਨਹੀਂ।
ਖੁੱਲਾ ਏਰੀਆ ਹੈ, ਜਗ੍ਹਾ ਵੀ।
ਆਹ ਲਾਈ ਹੋਈ ਹੈ ਮਹਾਰਾਜ ਨੂੰ ਉਹ ਕਰਨ ਨੂੰ ਹਨਾ।
ਦੋ ਮੰਜ਼ਿਲਾਂ ਨੇ, ਇੱਕ ਮੰਜ਼ਿਲ
ਇੱਥੇ ਮਹਾਰਾਜ ਹੋਊਗਾ ਸੁਸ਼ੋਭਿਤ ਹਨਾ, ਤਾਈਓ ਉਹ ਬਣਾਈ ਹੋਈ ਹੈ ਸਟੇਜ ਜੀ।
ਉਹ ਤਾਹਾਂ ਵਾਲੀ ਹੈ, ਉਹ ਤਾਹਾਂ ਬਣਾਈ ਹੋਈ ਹੈ।
ਹਾਂ, ਆਏ ਆ ਬਾਈ ਕਹਾਣੀ ਪੂਰਾ ਓਕੇ ਰਿਪੋਰਟ ਆ।
ਇਹਦਾ ਠੇਕਾ ਵੀ ਕਈ ਕਰੋੜ ਚ ਹੋਇਆ।
ਥੱਲੇ ਵੀ ਆ, ਥੱਲੇ ਲੰਗਰ ਹਾਲ ਹੋਊ ਮੈਨੂੰ ਲੱਗਦਾ ਹਨਾ।
ਥੱਲੇ ਲੰਗਰ।
ਬੇਸਮੈਂਟ।
ਉਹ ਵੀ ਦਿਖਾਵਾਂਗੇ।
ਪਾਰਕਿੰਗ ਹੋਊ।
ਤਾਹਾਂ ਵੀ ਆ ਹੋਰ ਮਿੱਤਰੋ।
ਨਹੀਂ, ਬਹੁਤ ਯਾਰ।
ਕੀ ਹਾਲ ਆ ਯਾਰੋ? ਸੈੱਟ ਹੋ ਸਾਰੇ ਬਾਈ?
ਤੂੰ ਵੀ ਸੈੱਟ ਲੱਗ। ਪਾਰਕਿੰਗ ਆ ਥੱਲੇ ਪਾਪੜਾ, ਇਹ ਕੀ ਆ? ਮਾੜਾ ਜਿਹਾ ਦੇਈਂਗਾ ਜਾਣਕਾਰੀ।
ਪਾਰਕਿੰਗ ਆ ਯਾਰ, ਲੰਗਰ।
ਇੰਨੇ ਥਾਂਵਲੇ ਨਹੀਂ ਹੁੰਦੇ ਪਾਰਕਿੰਗ।
ਲੰਗਰ ਹਾਲ ਆ, ਪਾਰਕਿੰਗ ਨਹੀਂ ਹੈਗੀ। ਬਾਕੀ ਤੁਹਾਡੀ ਕਿਸੇ ਨਾਲ ਕਰਾਵਾਂਗੇ ਮਿੱਤਰੋ ਇੱਥੋਂ ਦੇ ਵਰਕਰ ਨਾਲ ਗੱਲ ਆ, ਜੇ ਸਾਨੂੰ ਮਿਲ ਗਿਆ ਹੁਣ ਕਰਾ ਦਿਆਂਗੇ, ਨਹੀਂ ਫਿਰ ਤੁਹਾਨੂੰ ਦੱਸਾਂਗੇ ਪ੍ਰੋਪਰ ਜਾਣਕਾਰੀ। ਇਹ ਤੇ ਵੀ ਬਣਾਵਾਂਗੇ ਵੀਡੀਓ, ਜੇ ਸਾਡੀ ਕੋਈ ਵੀਡੀਓ ਦੇਖਦਾ ਉਹ ਵੀ ਸਾਨੂੰ ਦੱਸ ਦਿਓ ਬਾਈ ਹਨਾ, ਵੀ ਕਿੱਦੇ ਟਾਈਮ ਹੋਊ ਉਹਦੇ ਅਸੀਂ ਆ ਕੇ ਬਣਾ ਦਾਂਗੇ, ਦੇ ਦਾਂਗੇ ਦਰਸ਼ਕਾਂ ਨੂੰ ਜਾਣਕਾਰੀ।
ਹਾਂ।
ਵੀਰੇ ਜੇ ਇੱਥੇ ਕੋਈ ਹੁੰਦਾ ਹਨਾ ਸੇਵਾਦਾਰ, ਉਦੋਂ ਤਾਂ ਗੱਲ ਕਰਾ ਦਿੰਦੇ, ਪਰ ਐਂ ਵੀ ਮੈਨੂੰ ਤਾਂ ਲੰਗਰ ਹਾਲ ਹੀ ਆਹ ਲੰਗਰ ਹਾਲ ਹੀ ਹੈ ਜੀ। ਆਏ ਬਾਈ, ਕਰਾਉਣੇ ਆ ਬਾਈ ਨਾਲ ਗੱਲ, ਇੱਕ ਵੀਰ ਮਿਲਿਆ ਆਪਾਂ ਨੂੰ। ਹੋਰ ਜੀ ਬਾਈ ਜੀ?
ਵਧੀਆ ਜੀ।
ਵਧੀਆ। ਆ ਲੰਗਰ ਹਾਲ ਹੀ ਹੈ ਜੀ?
ਹਾਂਜੀ, ਹਾਂਜੀ।
ਲੰਗਰ ਹਾਲ ਉੱਪਰ ਉਹ ਉੱਪਰ ਦਰਬਾਰ ਸਾਹਿਬ ਆ ਵੀਰੇ।
ਦਰਬਾਰ ਸਾਹਿਬ।
ਆ ਮਿਲ ਗਈ ਮਿੱਤਰੋ ਜਾਣਕਾਰੀ ਆਪਾਂ ਨੂੰ ਹਨਾ। ਤੁਸੀਂ ਇੱਥੇ ਹੁੰਦੇ ਵੀਰੇ ਸੇਵਾਦਾਰ?
ਤਿਆਰ ਹੋ ਜੂ 2 ਸਾਲਾਂ ਚ।
ਇਹਦਾ ਵੱਧ ਟਾਈਮ ਲੱਗੂ ਵੀਰੇ।
ਵੱਧ ਟਾਈਮ ਲੱਗ ਜੂ। ਹਾਂ, ਕਿੰਨਾ ਟਾਈਮ ਹੋ ਗਿਆ ਜੀ ਕੰਮ ਚੱਲਦੇ ਨੂੰ ਇਮਾਰਤ?
ਇਹ ਤਾਂ 3-4 ਸਾਲ ਹੋ ਗਏ।
3-4 ਸਾਲ।
ਆ ਬਾਈ ਸਲਾਹ ਤੋਂ ਲਾਇਆ।
3-4 ਸਾਲ ਹਾਲੇ ਬਾਈ ਕਹਿੰਦਾ ਹੋਰ ਟਾਈਮ ਲੱਗੂਗਾ। ਫਿਰ ਲੰਮਾ ਕੰਮ ਹੁੰਦਾ ਮਿੱਤਰੋ, ਲੰਮੀਆਂ ਇਮਾਰਤਾਂ ਹਨਾ, ਵੱਡੇ ਕੰਮ ਤੇ ਵੱਡੀ ਗੱਲ ਆ।
ਇਹਦਾ ਥੱਲੇ ਦੱਬ ਦੇਣੀ ਆ ਪੱਥਰ ਦਾ।
ਤੇ ਹੋਰ ਸੇਵਾਦਾਰ ਕਿੰਨੇ ਕੁ ਹੁੰਦੇ ਆ?
ਵਾਧੂ ਹੋਣੇ ਆ ਵੀਰੇ।
ਵਾਧੂ ਹੁੰਦੇ।
ਹਾਂ।
ਕਰਾ ਜੋ ਇੱਕ ਦਿਨ।
ਆ ਜਾ, ਸਾਰੇ ਸੇਵਾਦਾਰ ਨੇ ਵੀਰੇ।
ਅੱਛਾ ਅੱਛਾ।
ਚੱਕ ਬਾਈ ਆ ਵੀ ਚੱਲ ਰਿਹਾ ਕੰਮ ਹੈ ਪੂਰਾ। ਹਾਲੇ ਲੱਗ ਜੂ ਵੀਰੇ, ਕਿੰਨਾ ਕੁ ਟਾਈਮ ਕਹਿੰਦੇ ਹੋ ਤੁਸੀਂ, ਕਿੰਨਾ ਕੁ ਲੱਗ ਜੂ?
ਸਾਲ ਡੇਢ ਸਾਲ।
ਹਜੇ ਤਾਂ 2-3 ਸਾਲ ਹੋਰ ਲੱਗ ਜਾਣਗੇ
ਨਾ ਨਾ, 5 ਸਾਲ,
2-3 ਸਾਲ ਲੱਗ ਜਾਣਗੇ ਬਾਈ।
ਤੇ ਹਜੇ ਤਾਂ ਪਰਚ ਪੁਰਚ ਵੀ ਲਾਉਣੇ ਆ ਵੀਰੇ।
ਹਾਂ, ਸਾਰਾ ਕੰਮ ਵੀਰੇ ਕੰਪਲੀਟ ਹੋਣ ਤੇ ਲੱਗ ਜਾਣਗੇ, ਵੀਰ ਕਹਿੰਦਾ 3-4 ਸਾਲ।
3-4 ਸਾਲ ਹੀ ਲੱਗ ਜਾਣਗੇ ਯਾਰ।
ਹਾਂ, ਤੇ ਬਾਕੀ ਗੁੰਮਟ ਤੇ ਵੀ ਆਏ ਪੱਥਰ ਚੜਨਾ।
ਤੇ 5 ਸਾਲ ਮੰਨ ਵੀਰੇ,
ਹਾਂ, ਹਾਲੇ ਤਾਂ ਯਾਰ ਉਸਾਰੀ ਹੋਈ ਆ ਹਾਲੇ ਤਾਂ ਹਨਾ, ਮਤਲਬ ਕਿ ਖੜੀ ਆ ਹਾਲੇ।
ਹਾਂ, ਹਜੇ ਤਾਂ ਸ਼ੁਰੂਆਤ ਹੀ ਆ।
ਕੱਲੇ ਦਾ ਕੱਲਾ ਖੜਾ ਕਰਿਆ ਬਾਈ ਯਾਰ, ਹਨਾ।
ਹਾਂ, ਬਾਈ ਕਹਿੰਦਾ ਹਾਲੇ ਤਾਂ ਸ਼ੁਰੂਆਤ ਹੀ ਆ ਮਿੱਤਰੋ, ਹਾਲੇ ਤਾਂ ਕੰਪਲੀਟ ਤੇ ਤਾਂ
ਉਹ ਆਪਣੀ ਇਮਾਰਤ ਖੜੀ ਕਰੀ ਹਾਲੇ ਦਾ ਕੱਲੀ।
ਹਾਲੇ ਕੰਪਲੀਟ ਦਾ ਟਾਈਮ ਲੱਗ ਜੂ। ਵਧੀਆ ਲੱਗਿਆ ਵੀਰੇ ਯਾਰ ਗੱਲ, ਧੰਨਵਾਦ ਜੀ।
ਠੀਕ।
ਵਾਲ ਜੇ ਨਹੀਂ ਲੋਟ ਬੰਦੇ।
ਉਹ ਮੈਂ ਜਾਣ ਕੇ ਕਰਾਇਆ ਵੀ ਉਹ ਯਾਰ ਜੁੜੇ ਪਾਣਾ ਦੇ ਖੜੇ ਹੋਏ ਹੋ
ਹਾਂ ਜੀ ਭਾਈ ਨਾ ਜੀ, ਤੁਸੀਂ ਵੀ ਦਰਸ਼ਕਾਂ ਨੂੰ ਯਾਰ ਕੋਈ ਵਿਚਾਰ ਦਿਓ। ਹਾਸੀ ਨਾਲ ਹਾਸੀ ਰਹਿ ਗਈ, ਚੱਲ ਉਹ ਤਾਂ ਮਸਤੀ ਦਾ ਮਿੱਤਰੋ, ਜਦੋਂ ਅਸੀਂ ਇਕੱਠੇ ਹੋ ਜਾਂਦੇ ਆ ਚੌੜ ਤਾਂ ਸਾਡੇ ਮਨੋਂ
ਹਾਂਜੀ ਹਾਂ
ਉਹ ਹਾਸੀ ਆ ਇੱਕ
ਮੱਲੀ
ਹਾਂ,
ਦੂਜੇ ਨੂੰ ਦੇ, ਹਾਸੀ ਦਾ ਇੱਕ ਦੂਜੇ ਨੂੰ ਦੇਖ ਕੇ ਮੱਲੋ ਮੱਲੀ ਨਿਕਲ ਆਉਂਦੀ ਆ
ਮੱਲੋ ਮੱਲੀ ਨਹੀਂ ਹੁੰਦੀ, ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਨੂੰ
ਹਾਸਾ ਤਾਂ ਹੁਣ ਯਾਰਾਂ ਨੇ, ਯਾਰਾਂ ਨਾਲ ਜੇ ਯਾਰਾਂ ਕੋਲ ਨਹੀਂ ਹਾਸੀਆਂ ਆਉਣਗੀਆਂ
ਵੀ ਉਹ ਟਾਈਮਾਂ 'ਚ ਕਿਵੇਂ ਹੁੰਦੇ ਸੀ, ਉਹ ਟਾਈਮਾਂ 'ਚ ਕਿਵੇਂ ਹੁੰਦੇ
ਹਾਂ
ਹੋਰ ਕਿੱਥੋਂ
ਸੀ।
ਹਾਂ ਵੀ ਇੱਕ ਦੂਜੇ ਨੂੰ ਹਾਂ
ਆਉਣਗੀਆਂ ਹੈ? ਜੇ ਯਾਰ ਦੋਸਤੀ ਨਹੀਂ ਇੱਕ ਦੂਜੇ ਨਾਲ ਹੱਸਣਗੇ ਫਿਰ ਕੀ ਫਾਇਦਾ ਹੈ? ਤਾਂ ਤੂੰ ਇੱਧਰ ਨੂੰ ਮੂੰਹ ਕਰਕੇ ਲੰਘ ਜੀ, ਓਹੋ ਭਾਜਨ ਖੜਾ, ਇੱਧਰੋਂ ਮੈਂ ਲੰਘ ਜੀ, ਉਹ ਪ੍ਰੀਤ ਖੜਾ ਸਾਡਾ,
ਹਾਂ ਹਾਂ
ਵਿਚਾਰ ਦਾ ਭਜ ਨਹੀਂ।
ਫੇਰ ਕਾਹਦੇ ਯਾਰ ਨੇ ਹੈ ਨਾ।
ਬਈ ਨਾਲੇ ਬਈ ਉਹ ਕਹਿਣਾ ਵੀ ਮੈਂ ਮਖੌਲ ਲੱਗ ਜਾਂਦੇ ਆ ਕਰਨ, ਨਾਲੇ ਆ ਪਾਪੜ ਵਰਗੇ ਨੂੰ ਮਾੜੀ ਮੋਟੀਆਂ ਗਾਲਾਂ ਗੂਲਾਂ ਜਾਂ ਪੈ ਜਾਂਦੀਆਂ ਨੇ, ਇੰਨੇ ਬਿਨਾਂ ਲੋਟ ਨਹੀਂ ਆਉਂਦੇ ਇਹ ਵੀ।
ਹਾਂ, ਵਧੀਆ ਗੱਲ ਆ।
ਠੀਕ ਆ, ਅੱਜ ਬੰਦੇ ਵਰਗਿਆਂ ਨੂੰ ਵੀ ਵੰਡਣੀ ਪੈਂਦੀ ਆ ਮਾੜੀ ਮਾੜੀ ਮਿੱਤਰੋ ਇਹਨਾਂ ਨੂੰ ਖੰਡ।
ਪ੍ਰਸਾਦ ਆ ਇੰਨੇ ਕੁ
ਹਾਂ
ਯਾਰਾਂ ਘਿਓ ਦੀਆਂ ਨਾਲਾਂ, ਇਹ
ਨਾਲ ਲੋਟ ਰਹਿੰਦੇ ਆ,
ਹਾਂ, ਪਰ ਐ ਵੀ ਯਾਰ ਦੋਸਤ ਉਹ ਹੁੰਦਾ, ਕਹਿੰਦਾ ਜੇ ਕੋਈ ਰਿਸ਼ਤੇਦਾਰ ਤੁਹਾਨੂੰ ਗਾਲ ਕੱਢਦੇ ਬੰਦਾ ਉਹਨੂੰ ਸਾਰੀ ਉਮਰ ਨਹੀਂ ਬੁਲਾਉਂਦਾ ਹੈ।
ਨਵਾਂ ਹੋਇਆ ਹੈ।
ਠੀਕ ਹੈ, ਜੇ ਯਾਰ ਦੋਸਤ ਗਾਲੋ ਗਾਲੀ ਵੀ ਹੋ ਜਾਂਦੇ ਨੇ, ਮੁੜ ਕੇ ਬਾਅਦ 10 ਕੁ ਦਿਨ
ਹਾਂ, ਯਾਰ ਦੋਸਤ ਦਾ,
ਲਾਪੜੋ ਲਾਪੜੀ ਵੀ ਹੋ
ਰਹਿੰਦਾ।
ਯਾਰ ਦੋਸਤ ਦਾ ਬਹੁਤ ਕੁਝ ਹੋ
ਜਾਂਦੇ ਆ।
ਅੱਜ ਮੈਂ ਆ ਪਰਸੋਂ ਮਿਲਿਆ ਸੀ, ਮੈਨੂੰ ਕਹਿੰਦਾ ਭਾ ਨਾਲ ਮੈਨੂੰ ਤਾਂ ਬੋਲਦਾ ਨਹੀਂ, ਕਹਿੰਦਾ ਮੇਰੇ ਨਾਲ ਤਾਂ ਰੁੱਸਿਆ ਹੋਇਆ।
ਜਾਂਦਾ ਹੈ।
ਉਹੀ ਗੱਲ ਆ ਵੀ ਯਾਰਾਂ ਦੋਸਤਾਂ ਦੇ ਗੁੱਸੇ ਵੀ ਉਹੀ ਹੁੰਦੇ ਨੇ ਮਿੱਤਰੋ, ਉਹੀ ਹਫਤਾ 10 ਦਿਨ।
ਹਾਂ, ਯਾਰ ਦੋਸਤ ਕਾਹਦੇ ਯਾਰ, ਜਿਹੜਾ ਬੰਦਾ
ਠੀਕ ਹੈ ਵੀ ਯਾਰੀ ਦੋਸਤੀ ਇੱਕ ਰਿਸ਼ਤਾ ਇਹੋ ਜਿਹਾ ਜਿਹੜਾ ਬੰਦਾ ਹੁਣ ਮਾਂ ਪਿਓ ਵੀ ਭੈਣ ਭਾਈ ਵੀ ਹੋਰ ਵੀ ਹਨਾ ਰੱਬ ਬਣਾ ਕੇ ਤੋਰਦਾ, ਇਹ ਬੰਦਾ ਆਪ ਬਣਾਉਂਦਾ।
ਹਾਂ
ਯਾਰ ਦੋਸਤ ਨੂੰ ਯਾਰ ਦਿਲ ਦੀ ਗੱਲ ਦੱਸੂ ਅਗਲਾ, ਮਾਂ ਪਿਓ ਨੂੰ ਵੀ ਨਹੀਂ ਦੱਸਦਾ ਜਿਹੜੀ ਗੱਲ ਉਹ ਦੱਸੂ।
ਠੀਕ ਹੈ, ਹਾਂ ਠੀਕ ਹੈ। ਫਿਰ ਉਹੀ ਗੱਲ ਆ ਯਾਰ ਵੀ ਯਾਰੀ ਦੋਸਤ ਹੋਰ ਰਿਸ਼ਤੇ ਤਾਂ ਯਾਰ ਰੱਬ ਦੇ ਪੈਦਾ ਕੀਤੇ ਹੁੰਦੇ ਨੇ, ਭੈਣ ਭਾਈ ਦਾ ਯਾਰ ਦੋਸਤੀ ਦਾ ਰਿਸ਼ਤਾ ਇੱਕ ਹੈ ਵੀ ਮਤਲਬ ਕਿ ਪਵਿੱਤਰ ਵੀ ਹੁੰਦਾ, ਵੀ ਜਿਹੜਾ ਯਾਰ ਦੋਸਤ ਬੰਦਾ ਕਲੋਜ਼
ਆਪਾਂ ਬਣਾਉਣੇ ਆ ਯਾਰ।
ਹਾਂ
ਆ ਜਾਂ ਗੱਲ ਅਗਲਾ ਭੈਣ ਭਾਈ ਕੋਲੇ ਵੀ ਨਹੀਂ ਕਰ ਸਕਦਾ ਜਿਹੜੀ ਯਾਰ ਦੋਸਤ ਕੋਲੇ ਕਰ ਦਿੰਦਾ।
ਹਾਂ
ਠੀਕ ਹੈ ਵੀ ਯਾਰ ਮੈਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਇਹ ਮੇਰੇ
ਆ ਮੇਰੇ ਯਾਰ ਨੇ
ਬਾਈ,
ਯਾਰ ਨੇ, ਵੀ ਮੈਂ ਪ੍ਰਾਊਡਲੀ ਕਹਿਣਾ ਵੀ ਲੋਕ ਤਾਂ ਐਂ ਕਹਿੰਦੇ ਨੇ ਵੀ ਨਸ਼ਾ ਕਰਦਾ ਜਾ ਬਾਹ ਫਲਾਨਾ ਧਮਕਾ, ਪਰ ਆਪਾਂ ਨੂੰ
ਨਸ਼ਾ ਕੀਤਾ ਹੋਇਆ ਨਾ? ਨਸ਼ਾ ਨਹੀਂ ਕੀਤਾ,
ਹਾਂ
ਅੱਜ ਵੀ ਯਾਰ ਐਂ ਹੁੰਦਾ ਵੀ ਠੀਕ ਆ ਯਾਰ ਆਪਣੇ ਯਾਰ ਦੋਸਤ ਯਾਰ ਦੋਸਤੀ ਨੇ ਤੁਹਾਨੂੰ ਇਹਨਾਂ ਨੂੰ ਵੀ ਤਾਂ ਹੀ ਸਮਝਾਉਣਾ ਬਾਈ, ਇਹਨਾਂ ਨੂੰ ਵੀ ਪਤਾ ਵੀ ਠੀਕ ਆ ਆਪਣੇ ਚੰਗੇ ਨੂੰ ਹੀ ਕਹਿੰਦਾ ਵੀ ਮਾੜੇ ਹੁੰਦਾ, ਜੇ ਮੈਂ ਕਹਿਣਾ ਹੁੰਦਾ ਵੀ ਕਹਿਣਾ ਨਹੀਂ ਹੁੰਦਾ ਵੀ ਠੀਕ ਆ ਯਾਰ
ਨਸ਼ਾ ਨਹੀਂ ਕੀਤਾ ਹੋਇਆ।
ਯਾਰ ਤੇਰਾ ਕਦੇ
ਨਿਕਲੋ।
ਅਸੀਂ ਬਾਈ ਸਾਰੇ ਦਿਨ ਇਕੱਠੇ ਦੇਖੇ ਨੇ, ਠੀਕ ਹੈ ਨਾ?
ਪ੍ਰੀਤ ਗੁੱਸਾ ਕਰਿਆ ਆਪਾਂ ਯਾਰ?
ਹਾਂ
ਮਾੜੇ ਚੰਗੇ, ਮਾੜੇ ਚੰਗੇ,
ਸਾਡੇ ਜੋ ਕੋਈ ਵੀ ਲੈਵਲ ਤੇ ਵਗ ਜੇ, ਪਰ ਅਸੀਂ ਰਹਾਂਗੇ ਅਸੀਂ ਉਹੀ ਲੈਵਲ ਦੇ ਆਪਸ
ਹਾਂ,
ਮਾੜੇ
ਵਿੱਚ, ਠੀਕ ਹੈ ਨਾ?
ਜਿਵੇਂ ਉਹੀ ਕਹਿਣਾ।
ਚੰਗੇ ਦੇ ਨਾਲ
ਸਾਡੀ ਬੋਲੀ, ਸਾਡੀ ਆਪਸ ਵਿੱਚ ਭਾਸ਼ਾ, ਇੱਕ ਦੂਜੇ ਨਾਲ ਗੱਲ ਕਰਨਾ, ਅਸੀਂ ਉਹੀ ਗੱਲ ਕਰਾਂਗੇ ਜਿਹੜੀ ਅਸੀਂ ਅੱਜ ਤੋਂ 20 ਸਾਲ ਪਹਿਲਾਂ ਆਪਸ ਵਿੱਚ ਕਰਦੇ ਸੀ, ਉਹ ਹਿਸਾਬ ਨਾਲ ਮਤਲਬ, ਠੀਕ ਹੈ ਨਾ?
ਹਾਂ ਹਾਂ ਹਾਂ
ਹਾਂ, ਇਹ ਕੋਈ ਅਸੀਂ ਉਹ ਵੀ ਇਹਨੇ ਦਾੜੀ ਰੱਖ ਲਈ, ਇਹ ਸਾਨੂੰ ਕਹੂ ਪਹਿਲਾਂ ਪੱਗਾਂ ਬੰਨ੍ਹ ਕੇ ਆਓ, ਮੈਂ ਫੇਰ ਗੱਲ ਕਰੂੰ ਤੁਹਾਡੇ ਨਾਲ, ਵੀ ਜਾਂ ਆਪਾਂ ਸਿੱਖੀ ਜੀ ਗੱਲ ਕਰਾਂਗੇ ਉਹਦੇ ਵਿੱਚ ਹੀ ਬਹਿ ਕੇ।
ਹਾਂ, ਨਾ ਐ ਨਹੀਂ ਨਾ
ਆਏ ਨਹੀਂ, ਯਾਰੀ ਦੋਸਤੀ ਦਾ ਪਤਾ ਹੀ ਆ ਬਈ, ਹਨਾ?
ਯਾਰ ਯਾਰੀ ਦੋਸਤੀ ਉਹੀ ਯਾਰੀ ਦੋਸਤੀ ਹੁੰਦੀ ਹੈ ਜਿਹੜੀ ਨਿਰਸਵਾਰਥ।
ਹਾਂ ਬਾ ਯਾਰੀ ਦੋਸਤੀ, ਹਾਂ
ਹੁਣ ਜੇ ਆਪਾਂ ਯਾਰੀ ਦੋਸਤੀ ਕੇ ਸਵਾਰਥ, ਮੈਂ ਕਹਾ ਵੀ ਤੁਸੀਂ ਸਿਆਣੇ ਨਹੀਂ ਬਣਦੇ ਯਾਰ, ਮੈਂ ਤਾਂ ਤਾਂ ਐ ਨਹੀਂ ਗੱਲ ਉਹ ਥੋੜੀ ਉੱਥੇ ਫਿਰ ਸਵਾਰਥੀ ਹੋ ਜੂ ਭਾਵੇਂ ਸਵਾਰਥ ਹੈਗੇ ਯਾਰੀ ਦੋਸਤੀ ਚ
ਯਾਰੀ ਦੋਸਤੀ ਨਾ ਕੱਪੜਾ ਦੇਖੇ, ਨਾ ਸ਼ਕਲਾਂ ਦੇਖੇ, ਨਾ
ਹਾਂ,
ਕੁਛ ਨਹੀਂ ਦੇਖਦੀ ਯਾਰ, ਕੁਛ ਨਹੀਂ
ਤੁਹਾਡੀ ਗੱਡੀ ਦੇਖਣੀ ਹੈ।
ਕੁਛ ਨਹੀਂ ਦੇਖਦੇ।
ਦੇਖਦੀ ਦੋਸਤੀ।
ਜੇ ਠੀਕ ਹੈ ਨਾ, ਆਪਾਂ ਇੱਥੇ ਨੰਗੇ ਵੀ ਖੜੇ ਆ ਤਾਂ ਵੀ ਆਪਾਂ ਉਹੀ ਭਾਸ਼ਾ
ਹੂੰ
ਜਿੱਥੇ ਦਿਲ ਮਿਲਿਆ ਯਾਰ ਬਸ।
'ਚ ਗੱਲ ਕਰਾਂਗੇ, ਠੀਕ ਹੈ?
ਹੂੰ ਹਾਂ ਵੀ ਇਹ ਰਿਸ਼ਤੇ ਯਾਰ ਊਂ ਨਾ ਤਾਂ ਬਣਾਏ ਜਾਂਦੇ ਨੇ, ਠੀਕ ਆ ਨਾ, ਜਿਵੇਂ ਹੁਣ ਤੇਰੇ ਵਾਲੀ ਗੱਲ ਐ ਹੁੰਦਾ ਵੀ ਲੋਕ ਕਹਿੰਦੇ ਨੇ ਐ ਨਸ਼ੇ ਵਾਲਾ ਕੋਈ ਯਾਰ ਮਾੜਾ ਨਹੀਂ ਹੁੰਦਾ ਵੀਰੇ ਯਾਰ,
ਜਿੱਥੇ ਦਿਲ ਮਿਲੇ ਨੇ, ਉਹ ਗੱਲ ਆ ਵੀ ਦਿਲ ਮਿਲਿਆ। ਹਾਂ
ਦੋਸਤ
ਹਾਲਾਤ ਬੰਦੇ ਨੂੰ ਮਾੜਾ ਬਣਾ ਦਿੰਦੇ ਨੇ, ਠੀਕ ਆ,
ਬਸ।
ਬਾਕੀ
ਆਦਤਾਂ ਬਣਾ ਦਿੰਦੇ ਨੇ।
ਮਾੜਾ ਦਾ ਸੋਫੀ ਹੁੰਦਾ ਯਾਰ, ਨਸ਼ੇ ਵਾਲਾ ਤਾਂ ਫੇਰ ਵੀ
ਹਾਂ
ਬਾਕੀ ਰਿਸ਼ਤੇਦਾਰ ਸਭ ਬਣਦੇ
ਚੰਗਾ ਹੀ ਹੁੰਦਾ ਯਾਰ।
ਨਹੀਂ ਚੱਲ ਉਹ ਸੋਫੀ ਵੀ ਨਹੀਂ ਕਹਿਣਾ ਮੈਂ, ਉਹ ਕਹਿਣਾ ਯਾਰ ਵੀ ਐ ਨਹੀਂ ਹੁੰਦਾ ਯਾਰ ਵੀ ਠੀਕ ਆ ਵੀ ਕੋਈ ਬੰਦਾ ਖਾਂਦਾ ਪੀਂਦਾ ਜਾਂ ਯਾਰ ਯਾਰ ਦੋਸਤ ਫੇਰ ਉਹੀ ਗੱਲ ਯਾਰ,
ਨੇ, ਯਾਰ ਦੋਸਤ ਆਪਾਂ।
ਹਾਂ
ਯਾਰੀ ਦੋਸਤੀ ਦਾ ਫਿਰ ਇਹ ਚੀਜ਼ਾਂ ਦਾ ਦੇਖਦੀ ਨਹੀਂ। ਕ੍ਰਿਸ਼ਨ ਸੁਦਾਮਾ ਦੇਖਦਾ ਸੀ ਮੈਂ,
ਹੁਣ ਨਸ਼ਾ ਛੱਡੋ ਤੁਸੀਂ,
ਹਾਂ,
ਹੈਂ ਕ੍ਰਿਸ਼ਨ ਤੇ ਸੁਦਾਮੇ ਦੀ ਯਾਰੀ
ਸਿਆਣੇ ਬਣੋ।
ਯਾਰੀ ਦੋਸਤੀ ਥੋੜੋ ਦੇਖਦੇ ਆ ਬਾਜੀ ਬਾ।
ਉਹ ਦੇਖਦਾ ਸੀ। ਯਾਰੀ ਦੋਸਤ ਜੇ ਯਾਰੀ ਫਿਰ ਉਹ ਯਾਰੀ ਨਹੀਂ ਯਾਰ, ਜੇ ਯਾਰੀ ਦੋਸਤੀ ਸਵਾਰਥ
ਭਾਜਨੇ ਸਿਆਣੇ ਬਣੋ ਹੁਣ,
ਉਹ ਤੇ ਫਿਰ
ਦੇਖਣ ਲੱਗੀ, ਉਹ ਚ ਜਿੱਥੇ ਸਵਾਰਥ ਆ ਗਿਆ ਯਾਰ ਉਹ ਯਾਰੀ ਦੋਸਤੀ ਹੈ ਹੀ ਨਹੀਂ
ਉਹ
ਇਹਨੂੰ ਸਮਝਾ ਮਾੜਾ
ਯਾਰ।
ਯਾਰੀ ਦੋਸਤੀ ਥੋੜੋ ਹੈ, ਉਹ ਤਾਂ
ਜਿਹਾ।
ਹਾਂ ਹਾਂ ਬਸ ਹਾਂ ਹਾਂ,
ਕੰਮ ਲੈਣਾ ਆਪਾਂ ਉਹ ਤੋਂ, ਠੀਕ ਹੈ। ਉਹ ਹਿਸਾਬ ਲਾ ਵੀ ਕੰਮ ਲੈਤਾ, ਤੂੰ ਕੌਣ ਮੈਂ
ਓਏ ਯਾਰੀ
ਤਾਈਓ
ਕੌਣ, ਠੀਕ ਹੈ।
ਦੋਸਤ, ਯਾਰ ਦੋਸਤ ਆਪਾਂ ਆਪ ਚੁਣਦੇ ਆਪਦੀ ਮਰਜ਼ੀ ਨਾਲ, ਬਾਕੀ ਰਿਸ਼ਤੇ ਸਾਰੇ ਪਹਿਲਾਂ
ਕਹਿਣਾ ਜਵੰਦੇ ਭਾਜਨੇ ਨਸ਼ੇ ਛੱਡੋ ਯਾਰ,
ਹਾਂ
ਹੁੰਦੇ ਨੇ।
ਸਿਆਣੇ ਬਣੋ।
ਤੂੰ ਬਹਿ ਜਾ,
ਪਰ ਆਏ ਆ ਵੀ ਆਹ ਗੱਲ ਤੇ ਨਹੀਂ ਇਹ ਆਉਂਦੇ, ਜਿਹੜਾ ਮੈਂ ਇਹਨਾਂ ਨੂੰ ਐਂ ਕਹਿਣਾ ਹੁੰਦਾ ਵੀ ਸੁਧਰ ਜਾਓ ਯਾਰ, ਸਿਆਣੇ ਹੋ ਜਾਓ।
ਖੰਭਾ ਦੇ ਕਿੱਡਾ ਪਿਆ। ਹਾਂ
ਪਰ ਐ ਮੈਨੂੰ ਪਤਾ ਵੀ ਕੋਸ਼ਿਸ਼ ਕਰਦੇ ਨੇ ਯਾਰ ਜਿੱਤਣਗੇ, ਕਿਉਂਕਿ ਮੈਨੂੰ ਪਤਾ ਯਾਰ ਨਸ਼ੇ ਚੋਂ ਨਿਕਲਣਾ ਇੰਨਾ ਈਜੀ ਵੀ ਨਹੀਂ ਹੁੰਦਾ, ਆਸਾਨ ਵੀ ਨਹੀਂ ਹੁੰਦਾ।
ਸੁਧਰੇ ਤਾਂ ਹੋਇਆ ਹੁਣ ਫੁੱਲ ਬਾਈ।
ਲੋਕ ਕਹਿ ਦਿੰਦੇ ਨੇ ਭਾਈ ਨੇ ਵੀ ਐਂ ਜਾਣ ਕੇ ਕਰਦਾ ਜਾਂ ਐਂ ਕਰਦਾ।
ਬਸ ਉਹ ਮਰੀਜ਼ ਹੁੰਦੇ ਨੇ ਯਾਰ, ਉਹਦਾ ਹੁਣ ਮਰੀਜ਼, ਹੁਣ ਆਪਾਂ ਪੇਸ਼ੈਂਟ ਆ। ਹੈ
ਚੰਗਾ ਭਾਈ ਨੇ ਯਾਰ, ਓਕੇ।
ਜਾਣੇ ਹੋ
ਹਾਂ ਵੀਰੇ ਚੰਗਾ, ਮਿਲਦੇ ਆਂ ਕਿਤੇ, ਮਾਰਾਂਗੇ ਘਰੇ।
ਇੱਧਰ ਖੜਾ ਮੋਟਰਾਂ
ਚੰਗਾ ਕਹਿੰਦੀ ਸੈੱਟ ਰਿਹਾ ਕਰੋ। ਚੰਗਾ ਓਏ ਜਵੰਦੇ,
ਕਿੱਧਰ ਦੀ ਆਏ ਹੋ? ਇੱਧਰ ਦੀ।
ਇੱਧਰ ਦੀ ਆਇਆ।
ਅੱਛਾ।
ਚੰਗਾ
ਫਿਰ ਭੋਗ ਤੋਂ ਘਰੇ ਆ ਕੇ ਮਿੱਤਰੋ ਦੁਬਾਰੇ ਫੇਰ ਆ ਗਏ ਸੀ ਪਾਪੜ ਨੂੰ ਚੱਕਣ ਘਰੋਂ, ਫੇਰ ਆ ਗਏ ਸੀ ਗੱਡੀ ਲੈ ਕੇ ਆਪਾਂ, ਕਿਉਂਕਿ ਹੁਣ ਜਾਵਾਂਗੇ ਬਰਨਾਲੇ।
ਆ ਜਾ ਛੇੜ ਕੇ ਜੀ, ਚੱਲ ਚੱਲ। ਸ਼ਾਮ ਸੁੰਦਰ ਵਾਲਿਆਂ ਨੂੰ ਲੈਤਾ ਮਿੱਤਰੋ ਫਿਰ।
ਹਾਂ, ਇੱਕ ਅਸੀਂ ਚੱਕ
ਸੁਰੱਖਿਆ ਸ਼ਾਈਨ ਹੋ ਖੜੀ ਹੈ,
ਲਾ ਕੇ ਫੜਾ
सुरक्षा शीन, क्या बात है यार। ये कलर तो कुछ ज्यादा ही जबरदस्त कलर होता है।
ਜਾ ਤੂੰ ਡਿੱਗੀ ਖੋਲ ਭੱਜ ਕੇ ਯਾਰ ਕਲਰ
ਮੈਂ ਆ ਬਾਲਟੀ ਨਹੀਂ ਲਿਆਉਂਦਾ, ਬਾਲਟੀ ਨਹੀਂ ਚੱਕ ਲਿਆ ਬਾਈ ਯਾਰ, ਆ ਜਾ ਮਾੜਾ ਜਿਹਾ ਯਾਰ।
ਗੱਗੂ ਨੂੰ ਫੜਾ ਚਾਬੀ ਯਾਰ।
ਸਿੱਧੀ ਬਾਲਟੀ ਰੱਖੋ ਜੀ, ਨਹੀਂ ਖੁੱਲੂ ਲੈ ਜੂ ਟੱਕਣ, ਸਿੱਧੀ ਰੱਖੋ ਜੀ।
ਸਿੱਧੀ ਰੱਖ, ਹੈ ਇੱਧਰ ਲਿਆ ਲੈ ਓਏ, ਧਾਰ ਧਾਰ
ਹੁਣ
ਨਾ ਐ ਕਰਨੀ ਪਊ,
ਪਾ ਦੇ ਫੱਟਾ,
ਆਉਂਗਾ ਇੱਥੇ ਫਸਾ ਦੀ ਗੱਗੂ।
ਚੱਕੋ ਵੀ
ਫੱਟੀ ਵੱਜੀ ਉਹਦਾ
ਰੰਗ ਲੈ ਲਿਆ ਮਿੱਤਰੋ ਪਾਵਨ ਵਾਲਿਆਂ ਦੇ। ਫਿਰਦੇ ਨੇ ਬਰਨਾਲੇ ਚ ਪਾਉਂਦੇ ਕੁੱਤੀ ਜੱਟ।
ਰੰਗ ਲੈਣ ਤੋਂ ਬਾਅਦ ਆ ਗਏ ਸੀ ਮਿੱਤਰੋ ਪਰਦੇ ਵਾਲਿਆਂ ਦੇ, ਇੱਥੋਂ ਲੈਣੇ ਸੀ ਪਰਦੇ।
ਪਰਦਿਆਂ ਦੀ ਦੁਕਾਨ ਆ ਮਿੱਤਰੋ, ਪਰਦੀ ਪਰਦੇ ਪਰਦੀ ਪਰਦੇ, ਪਰਦਿਆਂ ਦੀ ਬਹੁਤ ਵੈਰਾਈਟੀ ਆ ਪਾਪੜਾ ਬਾਈਆਂ ਕੋਲੇ।
ਮੈਲਾ ਨਹੀਂ ਨਾ ਹੁੰਦਾ ਕੰਮ ਹੀ ਪੜਦਿਆਂ ਦਾ ਬਾਈ, ਪੜਦੇ ਚ ਕਰਦੇ ਆਲਾ ਕਹਿੰਦੇ ਨੀ ਹੁੰਦਾ ਕੰਮ ਪੜ।
ਪਰਦਿਆਂ ਦਾ ਹੀ ਕੰਮ ਆ ਸਪੈਸ਼ਲ।
ਪਰਦੇ ਲੈਣ ਆਏ ਸੀ ਮਿੱਤਰੋ।
ਕੰਮ ਪੜਦੇ ਚ ਕਰੋ, ਗੱਲ ਪੜਦੇ ਚ ਕਰੋ।
ਆ ਲਿਆ ਬੈਟ, ਕਿਆ ਬਾਤ ਆ ਯਾਰ, ਪਰਦਾ ਇੱਕ ਨੰਬਰ ਆ। ਇਹ ਜੇ ਲੈਤੇ ਵੇ ਮਿੱਤਰੋ ਆਪਾਂ।
ਉਹਨੇ ਦੇ ਪੋਲੀ ਪੋਲੀ।
ਕਿਆ ਬਾਤ ਆ ਯਾਰ, ਮਾਰ ਬੁੱਕਲ ਯਾਰ ਪਾਪੜਾ ਉੱਤੇ।
ਕੀ ਹੈ ਇਹ?
ਬੈੱਡ ਸ਼ੀਟ ਆ ਯਾਰ।
ਬੈੱਡ ਸ਼ੀਟ ਆ ਪਾਪੜਾ। ਟਾਈਮ ਤਾਂ ਫਿਰ ਸਾਨੂੰ ਐਂ ਹੁੰਦਾ ਸਪੈਂਡ ਮਿੱਤਰੋ। ਬਹੁਤ ਵਧੀਆ ਵੀਰੇ, ਜੇ ਪਰਦੇ ਲੈਣੇ ਹੁਣ ਇਹ ਮਾਲਵਾ ਟੈਕਸਟਾਈਲ।
ਗੱਲ ਪੜਦੇ ਚ ਹੀ ਰਹੇ, ਕਹਿੰਦਾ ਨਹੀਂ ਹੁੰਦਾ।
ਕਿਵੇਂ ਪਾਪੜਾ?
ਇਹ ਕਹਿੰਦੇ ਪੜਦੇ ਦਾ ਕੰਮ ਆ, ਜਿਹੜੇ ਕਹਿੰਦੇ ਹੁੰਦੇ ਨੇ ਵੀ ਪੜਦੇ ਚ ਕਰ ਲੈ ਗੱਲ।
ਹਾਂ,
ਇਹ ਬਣਾਉਂਦੇ ਨੇ ਉਹ ਪੜਦੇ। ਅਗਲਾ ਕਹਿੰਦੇ ਹੁੰਦਾ ਪੜਦਾ ਰੱਖੀ ਗੱਲ ਦਾ।
ਹਾਂ, ਪਰਦਾ ਰੱਖ ਲਈ ਸਾਈਆਂ ਮੇਰੀ ਚੰਗੀ ਮੰਦੀ ਦਾ ਲੱਖ ਪਰਦੇਸੀ ਹੋਏ।
ਹਾਂ, ਇਹ ਬਣਾਉਂਦੇ ਨੇ ਪੜਦੇ।
ਚਲੋ ਵੀ ਉਹ ਕੀ ਕਿਵੇਂ ਉਲਝ ਗਏ, ਗੱਗੂ ਕੀ ਦਿਖਾਉਣ ਲੱਗ ਗਿਆ, ਆ ਜਾਊਗਾ ਮਹਾਰਾਜ।
ਓਏ ਉਹ ਤਾਂ ਯਾਰ
ਚੱਲ ਬੈਠ ਯਾਰ। ਮਿੱਤਰੋ ਸਬਜ਼ੀ ਮੰਡੀ ਬਰਨਾਲਾ, ਇੱਥੋਂ ਲੈਣੇ ਆਪਾਂ ਗੰਢੇ।
ਆ ਉਹ ਆ ਠੀਕ ਆ, ਇੱਧਰ ਆ ਪਾ।
ਕਿੰਨੇ ਰੁਪਈਆ ਇਹ?
ਆ ਮੋਟਾ 25 ਰੁਪਏ ਕਿਲੋ।
ਆਹਾ।
ਆ ਲੈਣਾ 23 ਰੁਪਏ ਕਿਲੋ। 23 ਯਾਰ ਫਰਕ ਨਹੀਂ ਹੁੰਦਾ, 23 ਉਹ ਦੇਈ ਜਾਂਦਾ ਫੜੀ ਵਾਲਾ।
ਆਓ 25 ਆ ਉਹ ਗੰਢਾ ਵੱਡਾ।
ਹੈ
ਚੀਜ਼ ਤਾਂ
ਜੱਟਾ ਲੈ ਲਾਂਗੇ।
ਦੇਖੋ ਪਹਿਲਾਂ ਵੀਰ ਜੀ ਤੁਸੀਂ ਇੱਧਰ
ਵੇਖ ਕੇ ਇੱਧਰ ਆਓ।
ਚੀਜ਼ ਤਾਂ ਦੇਖ ਲਈ,
ਹੈ
ਚੀਜ਼ ਤਾਂ ਦੇਖੋ ਪਹਿਲਾਂ, ਉਹੀ ਨਾ ਦੇਖੋ ਜੀ 23 ਰੁਪਏ ਦੇ ਰਹੇ।
ਉਹ ਇੱਥੋਂ ਹੀ ਲੈ ਕੇ ਗਿਆ ਉਹ ਵੀ।
ਹਾਂ, ਉਹ ਨਾਸਕ ਵਾਲਾ ਪੁੱਛ ਲੈਣੇ ਆਪਣੇ ਹੈਗੇ ਨਾਸਕ ਵਾਲਾ? ਨਹੀਂ, ਉਧਰ ਹੀ ਹੈ ਨਾਸਿਕ ਵਾਲਾ।
30 ਰੁਪਏ 25 ਰੁਪਏ ਉਹੀ ਆ ਪਾਪੜਾ ਯਾਰ।
ਭਾਈ ਨਾ ਉਹ ਫਿਰ 23 ਲਾਈ ਜਾਂਦਾ ਆਪਾਂ ਨੂੰ ਕਬਾਲ ਤੋਂ ਬਸ।
ਇਹ ਹੈ ਜੀ ਬਰਨਾਲਾ ਦੀ ਸਬਜ਼ੀ ਮੰਡੀ ਸਾਡੀ, ਇਹ ਵੀ ਦਿਖਾਤੀ ਤੁਹਾਨੂੰ।
ਤੇਰੀ ਪਾ ਦੇ
ਪਾ ਦੇ ਪਸੇਰੀ ਵੀਰੇ। ਆਹ ਹੀ ਨੇ ਗੰਢੇ ਮਿੱਤਰੋ, ਉਹ ਤੱਕ ਇਹ ਆ ਬਰਨਾਲੇ ਦੀ ਸਬਜ਼ੀ ਮੰਡੀ। ਪਹਿਲਾਂ ਤੁਹਾਨੂੰ ਥੋਕ ਦੇ ਰੇਟ ਵੀ ਦਿਖਾ ਦੇ, ਥੋਕ ਦੇ ਵੀ ਉਹੀ ਆ 23-24 ਰੁਪਏ, ਠੀਕ ਹੈ। ਤੇ ਆਪਾਂ ਫਿਰ ਊਂ ਪਵਾ ਲਏ ਪਸੇਰੀ। ਲਸਣ ਲਸਣ ਵੀ ਆਇਆ ਹੋਇਆ।
ਪਸੇਰੀ ਪਸੇਰੀ ਦੋ ਥਾਵੇਂ ਪਾ ਦੇ।
ਦੋ ਥਾਵੇਂ ਦੋ ਪਸੇਰੀਆਂ ਕਰਾਤੀਆਂ। ਤੂੰ ਵੀ ਕਰਾ ਲਾ ਪਾਪੜਾ ਕੁਛ। ਪਾਪੜ ਕਹਿੰਦਾ ਮੈਂ ਨਹੀਂ ਕਰਾਉਣੀ। ਆਇਆ ਬਾਈ, ਇਹ ਆ ਸਬਜ਼ੀ ਮੰਡੀ ਬਰਨਾਲਾ।
ਆਹ ਉਹਦੇ 8 ਕਿਲੋ ਪਾ ਦੂੰਗਾ।
ਆਲੂ ਵੀ ਪਵਾ ਲਏ ਮਿੱਤਰੋ ਫਿਰ 100 ਦੇ 8 ਕਿਲੋ।
ਗੱਡੀ ਨੇੜੇ ਲਿਆ ਯਾਰ।
ਹੈਂ
ਪਾਲਾ ਇੰਨਾ ਤੂੰ ਵੀ ਚੱਕ ਉਧਰ ਉਹਦਾ ਕੀ ਹੈ।
ਉਹ ਗੱਗੂ ਆਲੂ ਲਏਗਾ? ਉਹਨੂੰ ਯਾਰ ਕਹਿ ਉਹਨੂੰ ਬਾਈ ਬਣ ਕੇ ਕੋਈ ਨਾ ਫੇਰ ਸਹੀ ਯਾਰ। ਬਾਈ ਕਹਿੰਦਾ ਮੈਨੂੰ ਵੀ ਵਟਾ ਦੇ ਬਾਈ। ਸਾਰਿਆਂ ਨੇ ਇੱਕ ਇੱਕ ਲਫਾਫਾ ਚੱਕ ਲਿਆ ਮਿੱਤਰੋ। ਪਸੇਰੀ ਪਸੇਰੀ ਭਾਰਾ ਆਪਾਂ।
ਗਾਜਰ।
ਗਾਜਰ।
ਗਾਜਰ ਸਸਤੀ ਹੈ ਮੈਂ ਨਹੀਂ ਗਾਜਰ।
ਪਵਾ ਲਓ ਜੇ ਪਵਾਉਣੀ ਆ।
2 ਕਿਲੋ।
ਲੈ ਜਾ, ਹਨੇਰਾ ਹੋ ਗਿਆ ਸੀ ਮਿੱਤਰੋ ਆਉਂਦਿਆਂ ਨੂੰ।
ਇੱਥੇ ਇੱਕ ਸੰਤਰਾ ਜਿਹਾ ਲੈਂਦੇ ਵਿੱਚ ਪਾ ਕੇ ਬਣਾ ਲੂ।
ਲੈ ਜਾ,
ਉਹ ਲੱਗਿਆ ਪਿਆ ਨਾ।
ਉਹ ਤੂੰ ਐਂ ਜੂਸ ਕੱਢ ਕੇ ਪੀ ਲਈ।
ਓਏ ਉਹ ਕੌਣ ਫਿਰਦੇ ਨੇ ਤੇਰੇ ਕੋਲ ਉਹ ਦੇ, ਉਹ ਦੇ।
ਹਨੇਰਾ ਬਹੁਤ ਹੋ ਗਿਆ ਮਿੱਤਰੋ। ਹੈ ਕੌਣ ਨੇ?
ਇੰਨੇ ਬੰਦੇ ਉਹ ਦੇ ਯਾਰ।
ਕੋਈ ਨਹੀਂ ਹੈਗਾ ਯਾਰ।
ਚੰਗਾ ਵੀ ਮਿੱਤਰੋ, ਫਿਰ ਬਲੌਗ ਆਪਣਾ ਹੋ ਜਾਂਦਾ ਵੱਡਾ, ਤਾਂ ਕਰਕੇ ਫਿਰ Okay, bye, good night.
ਕੌਣ ਨੇ ਉਹ? ਇਹਦਾ ਚਾਰ ਪੰਜ ਨੇ ਉਹ ਦੇ ਉਹਦੇ।